ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ Sidhu Gastro and Liver Super Speciality Centre ਹੈ, ਜਿਹੜਾ ਕਿ ਸਿਵਲ ਹਸਪੀਟਲ ਦੇ ਨਾਲ ਅ, ਅੰਮ੍ਰਿਤਸਰ ਗੁਰਦਾਸਪੁਰ ਮੇਨ ਹਾਈਵੇ ਦੇ ਉੱਤੇ ਸਥਿਤ ਹੈ। ਅੱਜ ਇਸ ਵੀਡੀਓ ਰਸਤੇ ਅ, ਮੈਂ ਜੋ ਟੌਪਿਕ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦਾ, ਉਹ ਹੈ ਲੋ ਪਲੇਟਲੈਟ ਸੈਲਸ, ਮਤਲਬ ਜਿਹੜੇ ਆਪਣੇ ਪਲੇਟਲੈਟ ਦਾ ਘਟਣਾ। ਔਰ ਜੇ ਪੰਜਾਬੀ ਭਾਸ਼ਾ 'ਚ ਕਿਹਾ ਜਾਏ ਜਾਂ ਲੋਕਲ ਲੈਂਗੁਏਜ 'ਚ ਕਿਹਾ ਜਾਏ ਤਾਂ ਲੋਕੀ ਜਿੱਦਾਂ ਸਾਡੇ ਕੋਲ ਰਿਪੋਰਟ ਲੈ ਕੇ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਡਾਕਟਰ ਸਾਹਿਬ, ਮੇਰੇ ਸੈੱਲ ਘਟ ਗਏ ਨੇ, ਤੇ ਉਹ ਘਬਰਾ ਜਾਂਦੇ ਹਨ। ਦੇਖੋ, ਮੈਂ ਜਿੱਦਾਂ ਕਿ ਗੈਸਟ੍ਰੋਐਂਟਰੋਲੋਜਿਸਟ ਹਾਂ ਤਾਂ ਸਭ ਨਾਲੋਂ ਪਹਿਲਾਂ ਮੈਂ ਆਪਣੇ ਸੰਬੰਧਿਤ ਗੱਲ ਜ਼ਰੂਰ ਕਰੂੰਗਾ ਕਿ ਸਾਡੀ ਫੀਲਡ ਦੇ ਵਿੱਚ ਜਿਹੜਾ ਪਲੇਟਲੈਟ ਘਟਣੇ ਦਾ ਕੀ ਇੰਪੋਰਟੈਂਟ, ਮਤਲਬ ਕੀ ਇੰਪੋਰਟੈਂਸ ਹੈ। ਸਭ ਨਾਲੋਂ ਪਹਿਲਾਂ ਤਾਂ ਜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੈ, ਸਿਰੋਸਿਸ ਮਤਲਬ ਅਗਰ ਪੇਸ਼ੈਂਟ ਦਾ ਲੀਵਰ ਸੁੰਗੜਿਆ ਹੋਇਆ ਹੈ, ਉਹਦੀ ਚੌਥੀ ਸਟੇਜ ਹੈ, ਤਾਂ ਇਹ ਲਾਜ਼ਮੀ ਹੈ ਕਿ ਉਹਦੇ ਜਿਹੜੇ ਪਲੇਟਲੈਟ ਸੈਲਸ ਨੇ ਉਹ ਘਟਣੇ ਹੀ ਘਟਣੇ ਨੇ। ਔਰ ਉਸ ਦਾ ਰੀਜ਼ਨ ਹੈ ਕਿ ਸਾਡੀਆਂ ਆਂਤੜਾਂ ਦੇ ਵਿੱਚ ਪ੍ਰੈਸ਼ਰ ਵਧਣਾ, ਜਿਸ ਨੂੰ ਪੋਰਟਲ ਹਾਈਪਰਟੈਂਸ਼ਨ ਕਿਹਾ ਜਾਂਦਾ ਹੈ। ਤਾਂ ਉਸ ਦਾ ਸਭ ਨਾਲੋਂ ਪਹਿਲਾ ਲੱਛਣ ਜਿਹੜਾ ਹੈ ਉਹ ਸੈੱਲ ਘਟਣਾ ਹੁੰਦਾ ਹੈ। ਔਰ ਇਸ ਵੀਡੀਓ ਰਸਤੇ ਮੈਂ ਲੋਕਾਂ ਨੂੰ ਇਹ ਜ਼ਰੂਰ ਮਤਲਬ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਿ ਇੱਕ ਵਾਰ ਜੇ ਤੁਹਾਡਾ ਲੀਵਰ ਸਿਰੋਸਿਸ ਹੋ ਗਿਆ ਤਾਂ ਤੁਹਾਡੇ ਜਿਹੜੇ ਸੈੱਲ ਨੇ, ਜਿਹੜੇ ਪਲੇਟਲੈਟ ਸੈੱਲ ਨੇ, ਉਹ ਹਮੇਸ਼ਾ ਘਟਣੇ ਹੀ ਰਹਿਣੇ ਆ। ਆਲਮੋਸਟ ਕਦੇ ਪੰਜਾਹ ਹਜ਼ਾਰ ਹੋਣਗੇ, ਸੱਠ ਹਜ਼ਾਰ, ਸੱਤਰ ਹਜ਼ਾਰ ਜਾਂ ਅੱਸੀ ਹਜ਼ਾਰ, ਇਸ ਤੋਂ ਜ਼ਿਆਦਾ ਕਦੇ ਵੀ ਪਲੇਟਲੈਟ ਨਹੀਂ ਵੱਧ ਸਕਦੇ, ਨਾ ਹੀ ਉਸ ਦੇ ਵਾਸਤੇ ਕੋਈ ਵੀ ਦਵਾਈ ਅਵੇਲੇਬਲ ਹੈ। ਚਾਹੇ ਤੁਸੀਂ ਕੋਈ ਵੀ, ਮੈਂ ਦੇਖਿਆ ਹੋਇਆ ਜਿੱਦਾਂ ਲੋਕਲ ਲੋਕੀ ਅ, ਗੱਲ ਕਰਦੇ ਆ ਕਿ ਬੱਕਰੀ ਦਾ ਦੁੱਧ ਪੀ ਲਓ ਜੀ, ਕੋਈ ਕੈਰੀ ਪਿਲ ਕਰਕੇ ਟੈਬਲੇਟ ਆਉਂਦੀ ਹੈ, ਕੋਈ ਇੱਦਾਂ ਕੁਝ ਕਰਕੇ, ਇਹ ਸਭ ਯੂਜ਼ਲੈਸ ਚੀਜ਼ਾਂ ਨੇ। ਇਹਨਾਂ ਨਾਲ ਕਦੇ ਵੀ ਪਲੇਟਲੈਟ ਦੇ ਸੈੱਲ ਜਿਹੜੇ ਨੇ ਉਹ ਨਹੀਂ ਵੱਧ ਸਕਦੇ ਜੇ ਤੁਹਾਨੂੰ ਲੀਵਰ ਸਿਰੋਸਿਸ ਦੀ ਬਿਮਾਰੀ ਹੈ। ਤਾਂ ਮੈਂ ਇਹ ਚੀਜ਼ ਤਾਂ ਅੱਜ ਟੌਪਿਕ ਲੈ ਕੇ ਆਇਆ ਸੀਗਾ ਕਿਉਂਕਿ ਜਨਰਲੀ ਜਿਹੜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੁੰਦਾ, ਲੀਵਰ ਖਰਾਬ ਹੁੰਦਾ, ਉਹ ਉਹ ਅ, ਪਿੰਡ ਦੇ ਵਿੱਚ ਕੋਈ ਆਪਣਾ ਟੈਸਟ ਸਿੰਪਲ ਜਿੱਦਾਂ ਸੀਬੀਸੀ ਟੈਸਟ ਕਰਾਉਂਦੇ ਨੇ, ਜਿਹਦੇ 'ਚ ਵੀ ਉਹਨਾਂ ਦਾ ਐਚਬੀ ਘੱਟ ਹੁੰਦਾ ਹੈ, ਤਾਂ ਉਹਨਾਂ ਨੂੰ ਜ਼ਿਆਦਾ ਚਿੰਤਾ ਇਸੀ ਚੀਜ਼ ਦੀ ਹੋਣ ਲੱਗ ਜਾਂਦੀ ਹੈ ਕਿ ਸਾਡੇ ਸੈੱਲ ਘੱਟ ਹੈ। ਤਾਂ ਉਹ ਕੀ ਹੈ ਕਿ ਕਿਸੇ ਲੋਕਲ ਡਾਕਟਰ ਤੋਂ ਦਵਾਈ ਖਾਣ ਲੱਗ ਜਾਂਦੇ ਹਨ, ਜਿਹੜੀ ਕਿ ਉਹ ਦਵਾਈ ਜਿਹੜੀ ਹੈਗੀ ਹੈ, ਜੇ ਉਹਨਾਂ ਦਾ ਲੀਵਰ ਖਰਾਬ ਹੁੰਦਾ, ਉਹਨਾਂ ਨੂੰ ਹੋਰ ਸਾਈਡ ਇਫੈਕਟ ਹੋਣ ਕਰਕੇ ਜ਼ਿਆਦਾ ਦਿੱਕਤ ਕਰਦੀ ਹੈ। ਤਾਂ ਮੈਂ ਇਸ ਵੀਡੀਓ ਰਸਤੇ ਇਸੀ ਕਰਕੇ ਉਹਨਾਂ ਨੂੰ ਇਹ ਸਮਝਾਉਣਾ ਚਾਹੁੰਦਾ ਕਿ ਬਈ ਕਾਈਂਡਲੀ ਕੋਈ ਵੀ ਮੈਡੀਸਨ ਬਿਨਾਂ ਡਾਕਟਰ ਦੀ ਜਾਂ ਬਿਨਾਂ ਸੁਪਰ ਸਪੈਸ਼ਲਿਸਟ ਦੀ ਸਲਾਹ ਲਿੱਤੇ ਬਿਨਾਂ ਨਹੀਂ ਖਾਣੀ ਚਾਹੀਦੀ। ਔਰ ਅਗਰ ਜੇ ਤੁਹਾਡੇ ਪਲੇਟਲੈਟ ਪੰਜਾਹ ਹਜ਼ਾਰ ਨੇ, ਸੱਠ ਹਜ਼ਾਰ ਨੇ, ਸੱਤਰ ਹਜ਼ਾਰ ਨੇ, ਤਾਂ ਖਾਸ ਕਰਕੇ ਜੇ ਲੀਵਰ ਸਿਰੋਸਿਸ ਹੈ ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਉਹ ਇਸ ਕੇਸ ਦੇ ਵਿੱਚ ਨਾਰਮਲ ਮੰਨੇ ਜਾਂਦੇ ਨੇ, ਕਿਉਂਕਿ ਉਹ ਜਿਹੜੇ ਸੈੱਲ ਘਟੇ ਨੇ ਉਹ ਕੋਈ ਇੱਦਾਂ ਨਹੀਂ ਹੈਗਾ ਕਿ ਬਈ ਤੁਹਾਨੂੰ ਕੋਈ ਡੇਂਗੂ ਹੋ ਗਿਆ ਹੈ ਜਾਂ ਤੁਹਾਨੂੰ ਕੋਈ ਵੀ ਤੁਹਾਨੂੰ ਬੋਨ ਮੈਰੋ ਦੀ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਹੋਰ ਅ, ਦਿੱਕਤ ਹੈ ਜਿਹਦੇ ਕਰਕੇ ਤੁਹਾਡੇ ਸੈੱਲ ਜਿਹੜੇ ਨੇ ਉਹ ਘਟ ਗਏ ਨੇ। ਜੇ ਇਹ ਲੀਵਰ ਸਿਰੋਸਿਸ ਕਰਕੇ ਘਟੇ ਨੇ, ਲੀਵਰ ਖਰਾਬ ਹੋਣ ਕਰਕੇ ਘਟੇ ਨੇ, ਔਰ ਜ਼ਿੰਦਗੀ ਭਰ ਤੁਹਾਡੇ ਸੈੱਲ ਜਿਹੜੇ ਨੇ ਉਹ ਸੱਠ ਹਜ਼ਾਰ, ਸੱਤਰ ਹਜ਼ਾਰ ਇੰਨੇ ਹੀ ਰਹਿਣੇ ਆ। ਇਹਦੇ ਵਾਸਤੇ ਦੁਨੀਆ 'ਚ ਕੋਈ ਵੀ ਦਵਾਈ ਨਹੀਂ ਬਣੀ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹੜੇ ਤੁਹਾਡੇ ਸੈੱਲ ਵਧਾ ਦੇਣਗੇ। ਲੇਕਿਨ ਸੈੱਲ ਘੱਟ ਨੇ ਤਾਂ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਸਾਡੀਆਂ ਕਿਤਾਬਾਂ ਵੀ ਕਹਿੰਦੀਆਂ ਹਨ ਕਿ ਅਗਰ ਜੇ ਇਨਸਾਨ ਦੇ ਵਿੱਚ ਤੀਹ ਤੋਂ ਪੰਜਾਹ ਹਜ਼ਾਰ ਦੇ ਵਿੱਚ ਸੈੱਲ ਹੈਗੇ ਨੇ ਤਾਂ ਬਿਲਕੁਲ ਨਾਰਮਲ ਲਾਈਫ ਜਿੰਦਾ ਹੈ। ਦੂਸਰੀ ਗੱਲ ਜੋ ਕਾਮਨਲੀ ਮੈਂ ਲੋਕਾਂ ਦੇ ਜ਼ੁਬਾਨੋਂ ਇਹ ਚੀਜ਼ ਸੁਣਦਾ, ਲੋਕੀ ਕਹਿੰਦੇ ਨੇ ਕਿ ਬਈ ਜੇ ਮੇਰੇ ਸੈੱਲ ਘਟ ਗਏ ਡਾਕਟਰ ਸਾਹਿਬ, ਸੈੱਲ ਘਟਣ ਕਰਕੇ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਆ ਗਈ ਹੈ, ਮੈਨੂੰ ਵੀਕਨੈਸ ਆ ਗਈ ਹੈ। ਇਹ ਚੀਜ਼ ਵੀ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸੈੱਲਾਂ ਦਾ ਵੀਕਨੈਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਜਿਵੇਂ ਕੋਈ ਪੇਸ਼ੈਂਟ ਕਹਿੰਦਾ ਹੈ ਜੀ ਬਈ ਮੇਰੇ ਡਾਕਟਰ ਸਾਹਿਬ ਪਲੇਟਲੈਟ ਜਿਹੜੇ ਨੇ ਉਹ ਸੱਤਰ ਹਜ਼ਾਰ ਰਹਿ ਗਏ ਨੇ, ਸੱਠ ਹਜ਼ਾਰ ਰਹਿ ਗਏ ਨੇ, ਜਿਹਦੇ ਨਾਲ ਮੈਨੂੰ ਸਰੀਰ 'ਚ ਬਹੁਤ ਜ਼ਿਆਦਾ ਕਮਜ਼ੋਰੀ ਆਉਣ ਲੱਗ ਗਈ ਹੈ, ਤਾਂ ਆਹ ਚੀਜ਼ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਰ ਤੁਹਾਡੇ ਪਲੇਟਲੈਟ ਸੈੱਲਸ ਘੱਟ ਨੇ ਜਾਂ ਸੈੱਲ ਘੱਟ ਹੈ ਤਾਂ ਉਹਦਾ ਦੂਰ ਦੂਰ ਤੱਕ ਸਰੀਰ ਦੀ ਕਮਜ਼ੋਰੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਜਿਹੜੇ ਸੈੱਲ ਨੇ ਉਹਨਾਂ ਦਾ ਇੱਕੋ ਕੰਮ ਹੈ ਕਿ ਬਾਈ ਚਾਂਸ ਕਦੇ ਕੋਈ ਸਾਡੇ ਸੱਟ ਲੱਗ ਜਾਂਦੀ ਹੈ, ਚੀਰਾ ਲੱਗ ਜਾਂਦਾ, ਉਹਦੇ ਚੋਂ ਬਲੱਡ ਬਲੀਡਿੰਗ ਹੁੰਦੀ ਹੈ, ਉਹ ਬਲੀਡਿੰਗ ਨੂੰ ਰੋਕਣ ਵਾਸਤੇ ਇਹਨਾਂ ਸੈੱਲਾਂ ਦੀ ਜ਼ਰੂਰਤ ਹੁੰਦੀ ਹੈ। ਬਸ ਇਹਨਾਂ ਸਾਡੇ ਸਰੀਰ ਦੇ ਵਿੱਚ ਜਿਹੜੇ ਪਲੇਟਲੈਟ ਸੈੱਲ ਨੇ ਉਹਨਾਂ ਦਾ ਬਸ ਇਹੀ ਰੋਲ ਹੈ ਕਿ ਕਿਤੇ ਬਲੀਡ ਹੋ ਰਿਹਾ ਤਾਂ ਉਹਨੂੰ ਬਲੀਡ ਨੂੰ ਰੋਕਿਆ ਜਾਏ, ਨਾ ਕਿ ਕੋਈ ਇੱਦਾਂ ਕਿ ਜੇ ਸੈੱਲ ਘੱਟ ਨੇ ਸਾਡੇ ਸਰੀਰ 'ਚ ਕੋਈ ਕਮਜ਼ੋਰੀ ਕਰ ਦੇਣਗੇ ਜਾਂ ਕੁਛ। ਅਗਰ ਜੇ ਤੁਹਾਡੇ ਸਰੀਰ 'ਚ ਕਮਜ਼ੋਰੀ ਹੈ ਤਾਂ ਤੁਸੀਂ ਪ੍ਰੋਪਰ ਡਾਕਟਰ ਕੋਲ ਜਾਓ, ਆਪਣੇ ਆਪ ਨੂੰ ਇਵੈਲੂਏਟ ਕਰਾਓ, ਉਹਦਾ ਕਾਰਨ ਲੱਭੋ, ਨਾ ਕਿ ਇਹ ਚੀਜ਼ ਸੋਚੋ ਕਿ ਬਈ ਸਾਡੇ ਸੈੱਲ ਘੱਟ ਨੇ ਜਾਂ ਅਸੀਂ ਇਹ ਚੀਜ਼ ਕਰ ਲਾਂਗੇ ਤਾਂ ਸਾਡੇ ਜਿਹੜੇ ਸਾਡੀ ਜਿਹੜੀ ਕਮਜ਼ੋਰੀ ਹੈ ਉਹ ਘੱਟ ਜਾਏਗੀ। ਇਹ ਸਪੈਸ਼ਲੀ ਮੈਂ ਪੰਜਾਬ ਰੀਜਨ 'ਚ ਕਾਫੀ ਜ਼ਿਆਦਾ ਦੇਖਿਆ ਹੈ। ਬਾਹਰ ਲੋਕਾਂ ਨੂੰ ਇੰਨੀ ਜ਼ਿਆਦਾ ਇਹ ਚੀਜ਼ ਨੂੰ ਜ਼ਿਆਦਾ ਲੈ ਕੇ ਵਰੀ ਨਹੀਂ, ਬਟ ਮੈਂ ਦੇਖਿਆ ਕਿ ਇੱਥੇ ਲੋਕੀ ਜਾਂ ਉਹਨਾਂ ਨੂੰ ਗਲਤ ਮਿਸਗਾਈਡ ਕੀਤਾ ਜਾਂਦਾ ਹੈ ਕਿ ਬਈ ਜਿੱਦਾਂ ਲੋਕਲੀ ਕਿਤੋਂ ਲੈ ਲਿਆ ਕਿ ਜੀ ਸੈੱਲ ਘੱਟ ਹੈ, ਦਵਾਈ ਤੁਸੀਂ ਐਂ ਹੋ ਜਾਏਗਾ। ਬਟ ਇਸ ਵੀਡੀਓ ਰਸਤੇ ਮੈਂ ਚਾਹੂੰਗਾ ਕਿ ਬਈ ਅਗਰ ਤੁਹਾਡੇ ਸੈੱਲ ਘੱਟ ਨੇ ਤਾਂ ਵਰੀ ਕਰਨ ਦੀ ਜ਼ਰੂਰਤ ਨਹੀਂ, ਪਹਿਲਾਂ ਪ੍ਰੋਪਰ ਸਪੈਸ਼ਲਿਸਟ ਡਾਕਟਰ ਕੋਲ ਜਾਓ, ਆਪਣਾ ਇਵੈਲੂਏਟ ਕਰਾਓ ਕਿ ਬਈ ਸੈੱਲ ਘੱਟ ਕਿਉਂ ਹੈ। ਤਾਂ ਜਿੱਦਾਂ ਮੈਂ ਦੱਸਿਆ ਕਿ ਸਾਡ ਜਿੱਦਾਂ ਮੇਰੀ ਲੀਵਰ ਦੀ ਸਪੈਸ਼ਲਾਈਜੇਸ਼ਨ ਬ੍ਰਾਂਚ ਹੈ, ਤਾਂ ਸਾਡੇ ਕੇਸ ਦੇ ਵਿੱਚ ਜੇ ਪੇਸ਼ੈਂਟ ਨੂੰ ਲੀਵਰ ਸਿਰੋਸਿਸ ਹੋ ਜਾਏ ਤਾਂ ਉਹਦੇ 'ਚ ਸੈੱਲ ਘੱਟ ਜਾਂਦੇ ਨੇ। ਤਾਂ ਅਗਰ ਉਹ ਸੈੱਲ ਘਟਦੇ ਨੇ ਤਾਂ ਵਰੀ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਸ- ਨਾ ਲੀਵਰ ਸਿਰੋਸਿਸ 'ਚ ਸੈੱਲ ਹਮੇਸ਼ਾ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਰਹਿਣੇ।